7 ਸੀਟਰ ਸੋਫਾ ਬਾਈ ਕੁੱਲੀ 65,000 ਦਾ ਬਾਈ, ਆਹੀ ਰੇਟ ਹੈ?
ਹਾਂਜੀ ਹਾਂ ਬਾਈ, ਇਹੀ ਰੇਟ ਹੈ।
ਹੁਣ ਸੋਚ ਲਓ ਬਾਈ, ਰੇਟ ਤੁਸੀਂ ਬਹੁਤ ਘੱਟ ਪਾਤਾ।
ਹਾਂ, ਨਹੀਂ ਨਹੀਂ, ਸੋਚਿਆ ਹੋਏਗਾ। ਹੈਵੀ ਕਾਰਵਿੰਗ ਦੇ ਵਿੱਚ ਸੋਫਾ ਗਾ, ਮੈਨੂਫੈਕਚਰਿੰਗ ਸਾਡੀ ਆਪਦੀ ਹੈ ਤੇ ਰੇਟ ਅਸੀਂ ਇਸ ਤਰ੍ਹਾਂ ਦੇ ਦੇਣੇ ਨੇ ਕਿ ਸਾਰੀ ਟਰਾਈ ਸਿਟੀ ਨੂੰ ਚੈਲੰਜ ਹੈ ਰੇਟਾਂ ਦਾ ਸਾਡੇ ਦਾ। 7 ਸੀਟਰ ਸੋਫਾ ਸਿਰਫ 65,000 ਰੁਪਏ ਦਾ ਦੇਣਾ।
ਮੋਹਾਲੀ ਸ਼ਹਿਰ ਦੇ ਵਿੱਚ ਇੰਨੇ ਰੇਟ ਤਾਂ ਸੋਫਾ ਮਿਲਦੀ ਨਹੀਂ ਹੈਗਾ 65,000 ਚ, ਹਨਾ ਬਾਈ?
ਜੀ। ਹਾਂ।
ਉਹ ਮੈਨੂੰ ਐਂ ਲੱਗਦਾ ਬਾਈ, ਜੇਕਰ ਕਈ ਵਾਰ ਅਗਲੇ ਨੇ ਕਹਿੰਦਾ ਵੀ ਆਹ ਟੇਬਲ ਨਾਲ ਲੈਣਾ ਹੈ, ਤੁਸੀਂ ਮੈਂ ਕਹਿੰਦਾ 30 40 ਹਜ਼ਾਰ ਇਹਦਾ ਵਿੱਚ ਪਾ
ਨਾ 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 ਬਾਈ, ਜੇ ਟੇਬਲ ਨਾਲ ਲੈਣਾਗਾ ਵਿਦ ਮਾਰਬਲ ਟੌਪ ਨਾਲ, ਸਾਰੀ ਪੋਲਿਸਟਰ ਪਾਲਿਸ਼ ਹੈ, ਸਿਰਫ 90,000 ਰੁਪਏ ਦੀ ਰੇਂਜ ਦੇ ਵਿੱਚ ਹੋਊਗਾ। 7 seater sofa with table with marble top.
90,000 ਦਾ ਜੀ।
ਜੀ ਹਾਂ।
ਤੇ ਹੁਣ ਬਾਈ ਕਈ ਵਾਰੀ ਕਮਰਾ ਵੱਡਾ ਹੁੰਦਾ ਬੰਦੇ ਦਾ, ਇੱਕ ਚੀਜ਼ ਹੋਰ ਡਿਵਾਈਡਰ ਵਗੈਰਾ ਲਵਾਉਣਾ ਹੋਵੇ ਨਾਲ?
ਹਾਂ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ, ਜੇ ਆਪਾਂ ਡਿਵਾਈਡਰ ਲਵਾਉਂਦੇ ਆ ਤੇ ਆਪਾਂ ਇਹ ਸੋਫਾ 9 ਸੀਟਰ ਹੋ ਜਾਊਗਾ ਵਿਦ ਟੇਬਲ ਤੇ ਵਿਦ ਮਾਰਬਲ। ਤੁਹਾਨੂੰ ਮੈਂ ਇੱਕੋ ਹੀ ਡੀਲ ਦਿੰਨਾਗਾ, 1,05,000 ਰੁਪਏ ਦੇ ਵਿੱਚ ਸਾਰਾ ਕੰਪਲੀਟ ਸੈੱਟ ਮਿਲ ਜਾਊਗਾ ਤੇ ਹੋਰ ਤਾਂ ਹੋਰ ਸਾਰੇ ਪੰਜਾਬ ਦੀ ਇਹਦੀ ਡਿਲੀਵਰੀ ਬਿਲਕੁਲ ਫ੍ਰੀ ਹੋ ਜਾਊਗੀ।
ਵੀ ਉਹ ਕੰਮ ਨਹੀਂ ਹੈਗਾ ਵੀ ਸ਼ੋਰੂਮ ਤੇ ਆ ਕੇ ਇੱਕ ਚੀਜ਼ ਜੇਕਰ ਐਕਸਟਰਾ ਪਵਾਉਣੀ ਵੀ ਰੇਟ ਵੱਧ ਵੱਧ
ਨਹੀਂ ਨਹੀਂ ਨਹੀਂ, ਸਾਡੀ ਇਹਦੀ ਮੈਨੂਫੈਕਚਰਿੰਗ ਆਪਦੀ ਹੈ। ਇੱਥੇ ਮੋਹਾਲੀ ਸ਼ਹਿਰ ਦੇ ਵਿੱਚ ਸੋਫਾ 20-20 ਹਜ਼ਾਰ ਰੁਪਏ ਪਰ ਸੀਟ ਨੂੰ ਸੇਲ ਹੁੰਦਾਗਾ ਤੇ ਉਹ ਕੁਆਲਿਟੀ ਨਹੀਂ ਹੁੰਦੀ। ਸਾਡੀ ਕੁਆਲਿਟੀ ਦੇ ਵਿੱਚ ਕੀ ਐਨਹਾਂਸ ਹੈ, ਜੋ ਪਾਲਿਸ਼ ਹੋਊਗੀ ਉਹ ਸੁਪੀਰੀਅਰ ਹੋਊਗੀ। ਬੈਕ ਤੇ ਸਾਰਾ ਬੈਕਿੰਗ ਵਾਲਾ ਹੈਵੀ ਫੈਬਰਿਕ ਯੂਜ਼ ਕੀਤਾ ਹੋਊਗਾ। ਜੇ ਸੀਟ ਦੀ ਇਹਦੀ ਹਾਈਟ ਦੇਖੋ ਤਾਂ ਇਹਦੀ ਸੀਟ ਦੀ ਹਾਈਟ ਵੱਡੀ ਹੈ। ਨਾਲਾ ਵੁੱਡਸ ਮੋਹਾਲੀ ਦੇ ਨਾਮ ਤੇ ਸਟੋਰ ਹੈ, ਬਾਕੀ ਤੁਸੀਂ ਗੂਗਲ ਮੈਪ ਤੇ ਲੋਕੇਸ਼ਨ ਜੀ ਹਾਂ।
82 ਸੈਕਟਰ ਦੇ ਵਿੱਚ ਹੀ।